ਪੰਜਾਬੀ ਦੇ ਪ੍ਰਸਿੱਧ ਅਦਾਕਾਰ ਅਤੇ ਕਮੇਡੀਅਨ ਜਸਵਿੰਦਰ ਭੱਲਾ ਦਾ ਅੱਜ ਦੇਹਾਂਤ ਹੋ ਗਿਆ ਵਾ, ਤਾਂ ਪੂਰੀ ਜਿਹੜੀ ਇੰਡਸਟਰੀ ਦੇ ਵਿੱਚ ਸ਼ੋਕ ਦੀ ਲਹਿਰ ਦੇਖੀ ਜਾ ਰਹੀ ਆ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ludhiana ਦੇ ਵਿੱਚ ਜਸਵਿੰਦਰ ਭੱਲਾ ਪੜ੍ਹੇ ਨੇ, ਇੱਥੇ ਹੀ ਉਹਨਾਂ ਨੇ ਜਿਹੜੀ ਆ ਜੌਬ ਕੀਤੀ ਹੈਗੀ ਆ। ਤਾਂ ਮੇਰੇ ਨਾਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਜਸਵਿੰਦਰ ਭੱਲਾ ਜੀ ਸਾਡੇ ਵਿੱਚ ਨਹੀਂ ਰਹੇ। ਜਦੋਂ ਖਬਰ ਮਿਲੀ ਪਹਿਲਾਂ ਤਾਂ ਕਿਸ ਤਰ੍ਹਾਂ ਦਾ ਲੱਗਿਆ ਕਿ ਉਹ 65 ਸਾਲ ਦੀ ਉਮਰ 'ਚ ਉਹਨਾਂ ਦਾ ਦੇਹਾਂਤ ਹੋ ਗਿਆ?
ਸੋ ਬੜੇ ਦੁੱਖ ਦੀ ਖਬਰ ਹੈ ਜੋ ਅੱਜ ਆ ਰਹੀ ਹੈ ਤੇ ਬਹੁਤ ਸਵੇਰੇ ਸਵੇਰੇ ਸਾਨੂੰ ਸਭ ਤੋਂ ਪਹਿਲਾਂ ਇਹ ਦੁੱਖ ਵਾਲੀ ਖਬਰ ਮਿਲੀ, ਨਾ ਕਿ ਇੱਥੋਂ ਪੰਜਾਬ ਚੋਂ, ਦੂਜੀਆਂ ਸਟੇਟਾਂ ਤੋਂ ਤੇ ਦੂਜੇ ਕੰਟਰੀਆਂ ਤੋਂ ਵੀ ਮੈਨੂੰ ਮੈਸੇਜ ਆਏ ਨੇ ਕੀ ਹੋ ਗਿਆ ਉਹਨਾਂ ਨੂੰ, ਕਿਉਂਕਿ ਸਾਰੇ ਜਾਣਦੇ ਸੀ ਕੁਝ ਮਹੀਨਿਆਂ ਤੋਂ ਥੋੜ੍ਹਾ ਤਕਲੀਫ ਜ਼ਿਆਦਾ ਸੀ ਉਹਨਾਂ ਨੂੰ, ਪਰ ਹਰ ਕਿਸੇ ਨੂੰ ਨਹੀਂ ਪਤਾ ਸੀ ਕਿ ਇੰਨੇ ਹਸਮੁਖ ਹਸਾਉਣ ਵਾਲਿਆਂ ਨੂੰ ਵੀ ਕੋਈ ਤਕਲੀਫ ਹੋ ਸਕਦੀ ਹੈ। ਸੋ ਉਹ ਜਸਵਿੰਦਰ ਭੱਲਾ ਦੀ ਤਾਂ ਇਹ ਹੈਗਾ ਕਿ PAU ਹੁਣ ਐਲੂਮਨਾਈ ਸੀ, ਪਰ ਉਹਨਾਂ ਨੇ BSc agriculture ਇੱਥੋਂ ਕੀਤੀ, MSc ਇੱਥੋਂ ਕੀਤੀ, PhD ਇੱਥੋਂ ਕੀਤੀ। ਉਸ ਤੋਂ ਬਾਅਦ ਉਹ ਅਸਿਸਟੈਂਟ ਪ੍ਰੋਫੈਸਰ ਇੱਥੇ ਡਿਪਾਰਟਮੈਂਟ ਐਕਸਟੈਂਸ਼ਨ ਐਜੂਕੇਸ਼ਨ 'ਚ ਲੱਗੇ, ਐਸੋਸੀਏਟ ਪ੍ਰੋਫੈਸਰ ਰਹੇ, ਪ੍ਰੋਫੈਸਰ ਰਹੇ, ਉਸ ਤੋਂ ਬਾਅਦ ਹੈੱਡ ਆਫ the department ਵੀ ਰਹੇ ਤੇ ਉਹ ਪੜ੍ਹਾਉਂਦੇ ਵੀ ਸੀ ਤੇ ਨਾਲ ਨਾਲ ਐਕਸਟੈਂਸ਼ਨ ਦਾ ਰਿਸਰਚ ਦਾ ਕੰਮ ਕਰਦੇ ਸੀ, ਐਕਸਟੈਂਸ਼ਨ ਦਾ ਕੰਮ ਕਰਦੇ ਸੀ ਤੇ ਨਾਲ ਨਾਲ ਉਹ ਇਹ ਜਿਹੜਾ ਉਹਨਾਂ ਦਾ ਪ੍ਰੋਗਰਾਮ ਹੁੰਦਾ ਸੀ ਕਿ ਲੋਕਾਂ ਤੱਕ ਵੀ ਕੁਛ ਨਵੀਆਂ ਹੱਸ ਹੱਸ ਦੀਆਂ ਗੱਲਾਂ ਪਹੁੰਚਾਈਏ। ਸੋ ਉਹਨਾਂ ਨੇ ਇੱਕ 1988 'ਚ ਪ੍ਰੋਗਰਾਮ ਸ਼ੁਰੂ ਕੀਤਾ ਸੀ, ਜਦੋਂ ਰੀਲਾਂ ਬਣਦੀਆਂ ਹੁੰਦੀਆਂ ਸੀ, ਤੇ ਉਹਦੇ 'ਚ ਉਹ ਜਿਹੜਾ ਪ੍ਰੋਗਰਾਮ ਸੀ ਛਣਕਾਟਾ, 1988 'ਚ ਉਹਨਾਂ ਨੇ ਸ਼ੁਰੂ ਕੀਤਾ ਪਹਿਲਾ ਛਣਕਾਟਾ। 2009 ਤਾਈਂ ਲਗਾਤਾਰ ਉਹ ਇਹ ਛਣਕਾਟੇ ਦਾ ਆਪਣਾ ਨਵੇਂ ਨਵੇਂ ਐਡੀਸ਼ਨ ਦਿੰਦੇ ਰਹੇ। ਸੋ ਲੋਕੀ ਉਡੀਕਦੇ ਹੁੰਦੇ ਸੀ ਕਿ ਐਤਕੀ ਛਣਕਾਟੇ 'ਚ ਨਵਾਂ ਕੀ ਆਇਆ ਹੈਗਾ। ਤੇ ਇੱਥੋਂ ਹੀ ਉਹਨਾਂ ਨੂੰ ਲਗਨ ਲੱਗੀ। ਜਦੋਂ ਉਹ ਸਟੂਡੈਂਟ ਹੁੰਦੇ ਸੀ, ਸਾਡੇ ਆਡੀਟੋਰੀਅਮ ਹੈ, ਉਹਦੇ 'ਚ ਕੋਈ ਵੀ ਜਿਹੜਾ ਕਲਚਰ ਦਾ ਪ੍ਰੋਗਰਾਮ ਹੁੰਦਾ ਸੀ, ਜਸਵਿੰਦਰ ਭੱਲਾ ਹੀ ਉਹਦੇ ਵਿੱਚ ਲੀਡ ਕਰਦੇ ਹੁੰਦੇ ਸੀ, ਸਟੇਜ ਸੈਕਟਰੀ ਵੀ ਰਹਿੰਦੇ ਸੀ। ਬਾਅਦ ਦੇ ਵਿੱਚ ਜਿਹੜੇ ਸਾਡੇ ਕਿਸਾਨ ਮੇਲੇ ਲੱਗਦੇ ਨੇ ਬਹੁਤ ਵੱਡੇ ਹਰ ਸਾਲ, ਤੇ ਕਿਸਾਨ ਮੇਲਿਆਂ ਦੇ ਵਿੱਚ ਵੀ ਉਹਨੂੰ ਕੰਡਕਟ ਕਰਦੇ ਸੀ ਸਾਡਾ ਸਾਰਾ ਪ੍ਰੋਗਰਾਮ। ਤੇ ਲੋਕਾਂ ਦੀ ਵੀ ਤਾਂਘ ਹੁੰਦੀ ਸੀ ਕਿ ਜਸਵਿੰਦਰ ਭੱਲਾ ਕੋਈ ਆ ਕੇ ਆਪਣੇ ਚੁਟਕਲੇ ਸੁਣਾਵੇ ਤੇ ਕੁਛ ਇਹੀਆਂ ਜਿਹੀਆਂ ਗੱਲਾਂ ਕਰੇ ਕਿ ਉਹਨਾਂ ਨੂੰ ਹਸਾਉਂਦੇ ਸੀ ਉਹ। ਸੋ ਸਾਰਾ ਪੰਜਾਬ ਉਹਨਾਂ ਨਾਲ ਜੁੜਿਆ, ਸਭ ਜਾਣਦੇ ਨੇ ਜਿਹੜਾ ਸਾਡਾ ਪੰਜਾਬੀ ਡਾਇਸਪੋਰਾ ਦੂਜੇ ਕੰਟਰੀਆਂ 'ਚ, ਕਿਉਂਕਿ ਬਾਹਰਲੇ ਕੰਟਰੀਆਂ 'ਚ ਵੀ ਉਹ ਜਾਂਦੇ ਸੀ, ਪ੍ਰੋਗਰਾਮ ਕਰਦੇ ਸੀ ਤੇ ਉਹ ਉੱਥੇ ਵੀ ਸਾਰੇ ਜਾਣਦੇ ਨੇ। ਇੱਕ ਬਹੁਤ ਵੱਡੀ ਜਿਹੜੀ ਸ਼ੋਕ ਦੀ ਲਹਿਰ ਹੈ ਉਹ ਅੱਜ ਚੱਲੀ ਹੋਈ ਹੈ। ਮੈਂ ਵੀ ਸਵੇਰ ਤੋਂ ਟੀਵੀ ਵੇਖ ਰਿਹਾ ਸੀ ਕਿ ਜਿੰਨੇ ਵੀ ਚੈਨਲ ਮੈਂ ਲਾਉਣਾ ਉਹਨਾਂ ਉੱਤੇ ਇਹੀ ਖਬਰ ਚੱਲ ਰਹੀ ਹੈ। ਸੋ ਬਹੁਤ ਵੱਡਾ ਘਾਟਾ ਸਾਨੂੰ ਪਿਆ।
ਸਰ, ਕੋਈ ਗੱਲਬਾਤ ਹੁੰਦੀ ਸੀ ਉਹਨਾਂ ਦੇ, ਕਿਸ ਤਰ੍ਹਾਂ ਦੇ ਸੁਪਨੇ ਹੁੰਦੇ ਸੀ, ਕੀ ਕਰਨਾ ਚਾਹੁੰਦੇ ਸੀ ਅੱਗੇ, ਹੋਰ ਉਹ ਇੰਡਸਟਰੀ ਵਾਸਤੇ ਕੀ ਦੇਣ ਦੇਣਾ ਚਾਹੁੰਦੇ ਸੀ ਜਾਂ ਯੂਨੀਵਰਸਿਟੀ ਵਾਸਤੇ ਕੀ ਕਰਨਾ ਚਾਹੁੰਦੇ ਸੀ?
ਦੇਖੋ, ਇੰਡਸਟਰੀ ਵਿੱਚ ਤਾਂ ਉਹ ਟੀਚਰ ਸੀ। ਸਭ ਤੋਂ ਪਹਿਲਾਂ ਤਾਂ ਸੀ ਕਿ ਜਿਹੜਾ ਸਾਡਾ ਐਕਸਟੈਂਸ਼ਨ ਦਾ ਡਿਪਾਰਟਮੈਂਟ ਹੁੰਦਾ ਨਾ, ਇਹ ਇੱਦਾਂ ਦਾ ਹੁੰਦਾ ਕਿ ਇਹ ਜਿਹੜੇ ਸਾਡੇ ਫਾਰਮਰ ਨੇ ਉਹਦੇ ਨਾਲ ਬਹੁਤ ਨੇੜੇ ਜਾ ਕੇ ਕੰਮ ਕਰਦੇ ਨੇ, ਇਹ ਉਹਨਾਂ ਦੀ ਬੋਲੀ 'ਚ ਬੋਲਣਾ, ਫਾਰਮਰ ਦੇ ਤਾਂ ਹੀ ਜੁੜਦੇ ਨੇ। ਸੋ ਉਹਨਾਂ ਦਾ ਕੋਸ਼ਿਸ਼ ਇਹ ਹੁੰਦੀ ਸੀ ਕਿ ਜਿਹੜੀ ਅਸੀਂ ਨਵੀਂ ਰਿਸਰਚ ਕਰਦੇ ਹਾਂ ਉਹ ਸਾਡਾ ਐਕਸਟੈਂਸ਼ਨ ਦਾ ਡਿਪਾਰਟਮੈਂਟ ਫਾਰਮਰ ਤੱਕ ਲੈ ਕੇ ਜਾਵੇ। ਤੇ ਦੂਜਾ ਇਹ ਸੀ ਕਿ ਕਲਚਰ ਦੇ ਵਿੱਚ ਵੀ ਸਾਡੇ ਜਿਵੇਂ ਹੁਣ ਕਿਸਾਨ ਮੇਲੇ ਲੱਗਦੇ ਸੀ ਤੇ ਉਹਨਾਂ ਨੇ ਜੋ ਐਗਰੀਕਲਚਰ ਨਾਲ ਰਿਲੇਟਡ ਕੋਈ ਇਨਫੋਰਮੇਸ਼ਨ ਹੁੰਦੀ ਸੀ, ਗੱਲ ਕਹਿਣ ਦਾ ਵੀ ਤਰੀਕਾ ਹੁੰਦਾ ਸੀ, ਉਹ ਆਪਣੇ ਜਿਹੜਾ ਵਿਅੰਗ ਸੀ ਉਹਦੇ ਵਿੱਚੋਂ ਸਾਡੀ ਸਾਇੰਸ ਦੀਆਂ ਵੀ ਗੱਲਾਂ ਕਰ ਜਾਂਦੇ ਸੀ ਤੇ ਫਾਰਮਰ ਸਮਝ ਜਾਂਦੇ ਸੀ ਕਿ ਭੱਲਾ ਸਾਹਿਬ ਨੇ ਇਹ ਕਿਹਾ ਹੈਗਾ। ਅਸੀਂ ਵੀ ਬਹੁਤ ਸਾਡਾ ਸੀਡ ਦੇ ਜਿਵੇਂ ਪ੍ਰੋਡਕਟਸ ਵਗੈਰਾ ਹੁੰਦੇ ਨੇ, ਉਹਨਾਂ ਦੇ ਅਸੀਂ ਉਹਨਾਂ ਤੋਂ ਐਡਵਰਟਾਈਜ਼ਮੈਂਟ ਵੀ ਕਰਾ ਦਿੰਦੇ ਸੀ, ਕਿਉਂਕਿ ਉਹਨਾਂ ਦੀ ਜਿਹੜੀ ਫੋਲੋਇੰਗ ਸੀ ਬਹੁਤ ਜ਼ਿਆਦਾ ਸੀ। ਸੋ ਸਾਨੂੰ ਇੰਡਸਟਰੀ ਬਹੁਤ ਘਾਟਾ ਪਿਆ ਤੇ ਪੰਜਾਬ ਦੀ ਇੰਡਸਟਰੀ ਨੂੰ ਬਹੁਤ, ਸ਼ਾਇਦ ਮੇਰੇ ਖਿਆਲ ਪੰਜਾਬੀ ਦੀ ਕੋਈ ਹੀ ਫਿਲਮ ਹੋਵੇ ਜਿੱਥੇ ਉਹਨਾਂ ਨੇ ਨਾ ਕੰਮ ਕੀਤਾ ਹੋਵੇ। ਸੋ ਬਹੁਤ ਵੱਡੀ ਕੰਟਰੀਬਿਊਸ਼ਨ ਸੀ ਉਹਨਾਂ ਦੀ ਪੰਜਾਬ ਐਗਰੀਕਲਚਰ ਇੰਡਸਟਰੀ ਨੂੰ ਤੇ ਸਾਡੀ ਜਿਹੜੀ ਇੰਡਸਟਰੀ ਹੈ ਫਿਲਮ ਦੀ ਉਹਨੂੰ ਬਹੁਤ, ਤੇ ਸਾਨੂੰ ਬਹੁਤ ਘਾਟਾ ਤੇ ਬਹੁਤ ਦੁੱਖ ਵੀ ਮਹਿਸੂਸ ਹੋ ਰਿਹਾ।
ਕੋਈ ਆਖਰੀ ਮੁਲਾਕਾਤ, ਕੋਈ ਲਾਸਟ ਕੋਈ ਗੱਲਬਾਤ ਤੁਹਾਡੇ ਨਾਲ ਹੀ ਹੋਈ ਹੋਵੇ?
ਸਰ, ਉਹ ਇੱਦਾਂ ਸੀ ਕਿ ਉਹ ਜਿਹੜੀ ਪ੍ਰੋਬਲਮ ਸੀ ਥੋੜ੍ਹੀ ਜਿਹੀ ਉਹਨਾਂ ਦੀ ਜਿਹੜੀ ਸੀ ਹੈਲਥ ਦੀਆਂ ਪ੍ਰੋਬਲਮ, ਉਹ ਸਾਡੇ ਯੂਨੀਵਰਸਿਟੀ ਦੇ ਵਿੱਚ ਇੱਥੇ ਹੋਸਪਿਟਲ ਹੈਗਾ ਹੈ ਤੇ ਕਿਉਂਕਿ ਜਦੋਂ ਤੋਂ ਉਹ ਸਟੂਡੈਂਟ ਸੀ ਇਸ ਹੋਸਪਿਟਲ ਦੇ ਨਾਲ ਜੁੜੇ ਹੋਏ ਸੀ, ਇੱਥੋਂ ਦੇ ਡਾਕਟਰਾਂ ਨਾਲ ਵਿਸ਼ਵਾਸ ਸੀ ਉਹਨਾਂ ਨੂੰ, ਤੇ ਉਹ ਤਕਰੀਬਨ ਚਾਹੇ ਹੁਣ ਮੋਹਾਲੀ ਰਹਿੰਦੇ ਸੀ, ਉਹ ਮੈਡੀਸਿਨ ਲੈਣ ਵਾਸਤੇ ਸਾਡੇ ਇੱਥੇ ਆਉਂਦੇ ਹੁੰਦੇ ਸੀ, ਫਰੀਕੁਐਂਟਲੀ ਆਉਂਦੇ ਹੁੰਦੇ ਸੀ ਤੇ ਉਦੋਂ ਵੀ ਮੇਰੀ ਮੁਲਾਕਾਤ ਹੋਈ ਹੈ। ਤੇ ਪਰ ਹੁਣ ਥੋੜ੍ਹਾ ਸੀ ਕਿ ਉਹ ਹੈਲਥ ਦੀਆਂ ਪ੍ਰੋਬਲਮ ਵੱਧ ਰਹੀਆਂ ਸੀ ਉਹਨਾਂ ਦੀਆਂ। ਸੋ ਜਿੱਥੇ ਕਿ ਕੋਸ਼ਿਸ਼ ਬੜੀ ਕੀਤੀ ਹੈ, ਡਾਕਟਰਾਂ ਨੇ ਵੀ ਇਲਾਜ ਕੀਤੇ ਨੇ, ਤੇ ਪਰ ਪਰਮਾਤਮਾ ਤਾਂ ਜਿੰਨਾ ਕੁ ਆਪਾਂ ਨੂੰ ਉਮਰ ਦਿੱਤੀ ਹੈ ਉਹੀ ਆਪਾਂ ਭੋਗਦੇ ਹਾਂ ਤੇ ਦੁੱਖ ਬਹੁਤ ਹੈ ਸਾਨੂੰ ਸਰ ਉਹਦਾ।
ਤਾਂ ਬਿਲਕੁਲ TS Riar ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਥੋੜ੍ਹਾ ਜਿਹਾ ਦੱਸ ਦਿਓ ਜਸਵਿੰਦਰ ਭੱਲਾ ਬਾਰੇ ਕਿ ਕਦੋਂ ਤੋਂ ਇੱਥੇ ਯੂਨੀਵਰਸਿਟੀ ਦੇ ਵਿੱਚ ਸੀਗੇ, ਤਾਂ ਕਿਸ ਤਰ੍ਹਾਂ ਦੀ ਉਹਨਾਂ ਦੀ ਪੜ੍ਹਾਈ ਸੀ, ਕਿਸ ਤਰ੍ਹਾਂ ਉਹ ਇੱਥੇ ਪ੍ਰੋਫੈਸਰ ਬਣੇ?
ਹਾਂ, ਬਿਲਕੁਲ ਜੀ, ਤੁਸੀਂ ਸਾਰੇ ਜਾਣਦੇ ਹੋ ਕਿ ਬਹੁਤ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਬਹੁਤ ਅਨਮੋਲ ਹੀਰੇ, ਜਿਨ੍ਹਾਂ ਨੇ ਇੱਥੋਂ ਹੀ ਸਾਰੀ ਪੜ੍ਹਾਈ ਕੀਤੀ ਔਰ ਇੱਥੇ ਸਰਵਿਸ ਵੀ ਕੀਤੀ, ਔਰ ਤੁਸੀਂ ਦੇਖਿਆ ਹੋਵੇਗਾ ਕਿ ਪੰਜਾਬ ਦੇ 12-13 ਹਜ਼ਾਰ ਔਰ 12-13 ਲੱਖ ਲੋਕ ਜਿਹੜੇ ਨੇ ਉਹ ਖੇਤੀਬਾੜੀ 'ਚ ਲੱਗੇ ਹੋਏ ਨੇ, ਔਰ ਉਹਨਾਂ ਸਾਰਿਆਂ ਕੋਲ ਮੈਸੇਜ ਪਹੁੰਚਾਉਣ ਵਾਸਤੇ ਇੱਕ ਐਂਬੈਸਡਰ ਦਾ ਰੋਲ ਜਿਹੜਾ ਡਾਕਟਰ ਭੱਲਾ ਨੇ ਕੀਤਾ, ਔਰ ਮੈਨੂੰ ਲੱਗਦਾ ਕਿ ਸਾਰੇ ਕਿਸਾਨ ਅੱਜ ਬਹੁਤ ਅਫਸੋਸ ਦੇ ਵਿੱਚ ਹੋਣਗੇ। ਸਾਡੇ ਬੀਜ ਦੀ ਗੱਲ ਕਰੀਏ, ਸਾਡੇ ਪੌਦਿਆਂ ਦੀ ਗੱਲ ਕਰੀਏ, ਸਾਡੇ ਖੇਤੀ ਲਿਟਰੇਚਰ ਦੀ ਗੱਲ ਕਰੀਏ, ਸਾਡੀ ਖੇਤੀ ਖੋਜ ਦੀ ਗੱਲ ਕਰੀਏ, ਤੇ ਉਹਨੂੰ ਨਾਲ ਦੀ ਨਾਲ ਉਹਨਾਂ ਕੋਲ ਪਹੁੰਚਾਉਣ ਵਾਲੇ ਇਹ ਇੱਕ ਬਹੁਤ ਵੱਡੇ ਐਂਬੈਸਡਰ ਸਨ। ਸਾਡੀ ਮੁਲਾਕਾਤ ਇਹਨਾਂ ਦੇ ਨਾਲ ਤਕਰੀਬਨ 90 ਤੋਂ ਹੀ ਹੋਈ ਔਰ ਅੱਜ ਮੈਂ ਸਮਝਣਾ ਕਿ 35 ਸਾਲ ਹੋ ਗਏ ਨੇ, ਔਰ ਦੁਪਹਿਰ ਦਾ ਖਾਣਾ ਅਸੀਂ ਇਕੱਠੇ ਖਾਂਦੇ ਹੁੰਦੇ ਸੀ। ਤੇ 2020 ਚ ਜਦੋਂ ਇਹ ਰਿਟਾਇਰ ਹੋਏ ਨੇ, ਉਦੋਂ ਤੱਕ ਅਸੀਂ ਇਕੱਠੇ ਹੀ ਕੈਰੋਂ ਕਿਸਾਨ ਘਰ ਵਿਖੇ, ਕੈਰੋਂ ਕਿਸਾਨ ਘਰ ਦੇ ਇੰਚਾਰਜ ਰਹੇ। ਕਿਸਾਨਾਂ ਦੇ ਨਾਲ ਇਹਨਾਂ ਦਾ ਰਾਬਤਾ ਇੱਕ ਬਹੁਤ ਅਹਿਮ ਸੀਗਾ। PAU ਕਿਸਾਨ ਕਲੱਬ ਆ ਇੱਕ ਸਾਡਾ, ਜਿਹਨੂੰ ਬਣਾਉਣ ਦੇ ਵਿੱਚ ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੈਗਾ, ਕਿਉਂਕਿ ਲੋਕ ਇਹਨਾਂ ਨੂੰ ਦੇਖਣ ਆਉਂਦੇ ਸੀ ਤੇ ਅਸੀਂ ਉਹਨਾਂ ਨੂੰ ਅਨਰੋਲ ਕਰ ਲੈਂਦੇ ਸੀ। ਕਿਸਾਨ ਮੇਲਿਆਂ ਦੇ ਵਿੱਚ ਇੱਕ ਬਹੁਤ ਵੱਡਾ ਰੋਲ ਸੀ। ਇਹ ਜਿਹੜਾ ਘਾਟਾ ਵਾ, ਇਹ ਸਾਨੂੰ ਤਾਂ ਦੁੱਖ ਹੀ ਲੱਗਦਾ ਰਹੇਗਾ ਕਿ ਇੰਨਾ ਘਾਟਾ ਅਸੀਂ ਪੂਰਾ ਕਿਵੇਂ ਕਰਾਂਗੇ। ਕੋਈ ਵੀ ਮੈਸੇਜ, ਕੋਈ ਵੀ ਸੁਨੇਹਾ ਕਿਸਾਨਾਂ ਨੂੰ ਦੇਣਾ ਹੁੰਦਾ ਸੀ ਤਾਂ ਸਾਡਾ ਬਹੁਤ ਜਲਦੀ ਲੋਕਾਂ ਦੇ ਕੋਲ ਪਹੁੰਚ ਜਾਂਦਾ।
ਦੱਸ ਰਹੇ ਹੋ ਕਿ 35 ਸਾਲ ਦਾ ਸਫ਼ਰ ਤੁਹਾਡੇ ਨਾਲ ਰਿਹਾ, ਉਸ ਦੌਰਾਨ ਉਹਨਾਂ ਦੇ ਕੋਈ ਸੁਪਨੇ, ਕੀ ਕਹਿੰਦੇ ਹੁੰਦੇ ਸੀ, ਮੈਂ ਕੁਝ ਹੋਰ ਯੂਨੀਵਰਸਿਟੀ ਵਾਸਤੇ ਕਰਨਾ ਚਾਹੁੰਦਾ ਜਾਂ ਜਿਹੜੀ ਫਿਲਮ ਇੰਡਸਟਰੀ ਆ ਉਹਦੇ ਵਾਸਤੇ ਕੁਝ ਕਰਨਾ ਚਾਹੁੰਦਾ?
ਦੇਖੋ, ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹ ਇੱਕ ਇਹੋ ਜਿਹੇ ਇਨਸਾਨ ਸੀ ਕਿ ਜਿਹੋ ਜਿਹੇ ਟੀਵੀ ਦੇ ਉੱਤੇ ਜਿਵੇਂ ਉਹ ਹਸਾਉਂਦੇ ਸੀ ਤੇ ਉਵੇਂ ਦੇ ਹੀ ਇੱਕ ਅਸਲੀ ਜ਼ਿੰਦਗੀ ਦੇ ਵਿੱਚ ਵੀ ਇਨਸਾਨ ਸੀਗੇ। ਔਰ ਅਸਲੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਇਨਸਾਨ ਸੀਗੇ ਕਿ ਉਹ ਕਿਸੇ ਦਾ ਦੁੱਖ ਜਾਂ ਕਿਸੇ ਨੂੰ ਦੁੱਖ ਨਹੀਂ ਦੇ ਸਕਦੇ ਹੁੰਦੇ। ਬਹੁਤ ਹੀ ਜ਼ਿਆਦਾ as a head, as a ਮੇਰਾ ਟੀਚਰ, ਮੈਨੂੰ ਪਹਿਲੀ ਵਾਰ 1990 ਦੇ ਵਿੱਚ ਦੂਰਦਰਸ਼ਨ ਕੇਂਦਰ ਜਲੰਧਰ ਦੇ ਵਿੱਚ ਲਿਜਾਣ ਵਾਲੇ ਉਹ ਨੇ, ਜਿਨ੍ਹਾਂ ਨੇ ਦੱਸਿਆ ਵੀ ਆਓ ਬੱਚਿਆਂ ਨੂੰ, ਔਰ ਯੂਥ ਫੈਸਟੀਵਲਾਂ ਦੇ ਵਿੱਚੋਂ ਸਾਡੇ ਬੱਚਿਆਂ ਨੂੰ ਇੰਨੀ ਨੈਸ਼ਨਲ ਪੱਧਰ ਤੱਕ ਪਹੁੰਚਾਉਣ ਵਾਲੇ ਉਹ ਨੇ। ਔਰ ਉਹਨਾਂ ਦਾ ਸੁਪਨਾ ਇਹ ਹੁੰਦਾ ਸੀ ਕਿ ਹਰ ਇੱਕ ਦੀ ਮੈਂ ਮਦਦ ਕਰਾਂ, ਤੇ ਵਾਕਿਆ ਹੀ ਉਹ ਮਦਦ ਕਰਦੇ ਵੀ ਰਹੇ। ਔਰ ਤਾਂ ਹੀ ਅੱਜ ਹਰ ਇੱਕ ਨੂੰ ਦੁੱਖ ਲੱਗ ਰਿਹਾ ਕਿ ਡਾਕਟਰ ਭੱਲਾ ਸਾਡੇ ਵਿੱਚ ਨਹੀਂ ਰਹੇ।
ਸਰ, ਸਰਕਾਰੀ ਜੋਬ ਦੇ ਨਾਲ ਨਾਲ ਜਦੋਂ ਛਣਕਾਟਾ ਕਰਦੇ ਸੀ, ਸਰਕਾਰ ਦੇ ਤਵੇ ਲਾਉਂਦੇ ਸੀ, ਉਸ ਦੌਰਾਨ ਕੋਈ ਗੱਲਾਂ ਕਰਦੇ ਹੁੰਦੇ ਸੀ ਕਿ ਯਾਰ ਮੈਂ ਸਰਕਾਰ ਦੇ ਤਵੇ ਲਾ ਰਿਹਾ, ਸਰਕਾਰੀ ਜੋਬ 'ਚ ਕੋਈ ਦਿੱਕਤ ਨਾ ਆ ਜਾਏ ਇਸ ਤਰ੍ਹਾਂ?
ਨਹੀਂ, ਮੈਂ ਇੱਥੇ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਵੈਸੇ ਜਿਵੇਂ ਮੈਂ ਤਕੀਆ ਕਲਾਮ ਕਹਿ ਦਿੰਦਾ ਪਈ ਜਦੋਂ ਤੁਸੀਂ ਵੀ ਆਉਂਦੇ ਹੋ ਤੇ ਮੈਂ ਤੁਹਾਨੂੰ ਕਹਿ ਦੇਣਾ ਵੀ ਵਾਹ ਭਈ ਗੜਾਂ ਗੜਾਂ ਕਰਾਤੀ ਤੁਸੀਂ। ਤੁਸੀਂ ਇਹ ਦੇਖੋ ਕਿ ਉਹ ਮੇਰਾ ਡਾਇਲੋਗ ਚੁੱਕ ਕੇ ਉਹਨਾਂ ਇੱਕ ਫਿਲਮ 'ਚ ਫਿੱਟ ਕੀਤਾ ਤੇ ਮੈਂ ਮਜ਼ਾਕ 'ਚ ਉਹਨਾਂ ਨੂੰ ਕਿਹਾ ਵੀ ਮੇਰੇ ਵੀ ਥੋੜੇ ਜਿਹੇ ਯਾਰ ਪੈਸੇ ਬਣਦੇ ਆ। ਬਹੁਤ ਹੱਸ ਕੇ ਉਹਨਾਂ ਨੇ ਮੈਨੂੰ ਕਿਹਾ ਵੀ ਮੇਰੇ ਕੋਲ ਜਿਹੜੇ ਪੈਸੇ ਉਹ ਵੀ ਤੇਰੇ ਹੀ ਹੈ। ਔਰ ਜਿਹੜੀ ਰਹੀ ਗੱਲ ਤੁਸੀਂ ਕਹਿੰਦੇ ਹੋ ਕਿ ਕਿਸ ਤਰ੍ਹਾਂ ਉਹ ਲੋਕਾਂ ਦੇ ਵਿੱਚ ਵਿਚਰਦੇ ਸੀ ਔਰ ਤਵੇ ਲਾਉਂਦੇ ਸੀ, ਉਹ ਤਵੇ ਨਹੀਂ ਸੀ, ਉਹ ਇੱਕ ਸੁਨੇਹਾ ਸੀ, ਉਹ ਇੱਕ ਅੰਦਾਜ਼ ਸੀ। ਉਸ ਰੂਪ ਦੇ ਵਿੱਚ ਸੁਨੇਹਾ ਲੋਕਾਂ ਨੂੰ ਦਿੰਦੇ ਸੀ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਆਪਣੀ ਜ਼ਿੰਦਗੀ ਕਿਵੇਂ ਜੀਣੀ ਚਾਹੀਦੀ ਹੈ। ਬਹੁਤ ਜ਼ਿਆਦਾ ਨੇਕ ਤੇ ਵਧੀਆ ਇਨਸਾਨ ਜਿਹੜਾ ਅਸੀਂ ਆਪਾਂ ਅੱਜ ਖੋ ਲਿਆ।
ਬਿਲਕੁਲ, ਜਸਵਿੰਦਰ ਭੱਲਾ ਦਾ ਅੱਜ ਦੇਹਾਂਤ ਹੋ ਗਿਆ ਵਾ, ਤਾਂ ਪੂਰੀ ਇੰਡਸਟਰੀ ਦੇ ਵਿੱਚ ਅੱਜ ਸ਼ੋਕ ਦੀ ਲਹਿਰ ਜਿਹੜੀ ਆ ਦੇਖਣ ਨੂੰ ਮਿਲ ਰਹੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.